ਕੀ ਚਾਹੀਦਾ ਤੁਹਾਨੂੰ ਸਵੇਰੇ ਸਵੇਰੇ? ਲੜਾਈ ਕਿਹੜੀ ਗੱਲ ਦੀ ਹੋ ਰਹੀ ਏ? ਆਹ ਲਓ ਕਾਈਟ ਫਿਰ। ਹਾਏ, ਆਹ ਲੈਣੀ ਨਾ ਮੇਰੇ ਬਾਬੂ ਨੇ ਕਾਈਟ, ਕਿਉਂਕਿ ਅੱਜ ਮਿਲੀ ਆ ਕਾਈਟ ਇਹਨੂੰ, ਤੇ ਇਹ ਮੰਗਦਾ ਪਿਆ ਕਿ ਮੈਨੂੰ ਦਿਓ ਕਾਈਟ, ਇਸ ਲਈ ਖਿਝਦਾ ਪਿਆ। ਓਏ ਬਾਬੂ, ਇਹ ਕੀ? ਹਾਏ, ਆ ਲਓ ਜੀ, ਬਸ ਇਹ ਆ ਪਿਆਰ ਜੇ, ਆ ਪਿਆਰ ਆ ਕਾਈਟ ਨਾਲ। ਆ ਦੇਖ ਲਓ ਤੁਸੀਂ, ਬਸ ਜਿੰਨੀਆਂ ਕੋਠੇ ਤੇ ਕਾਈਟਸ ਆਣੀਆਂ ਨਾ, ਬਸ ਅਸੀਂ ਇਦਾਂ ਦਾ ਪਿਆਰ ਕਰਦੇ ਆ। ਆ ਲਓ ਜੀ, ਆ ਲਓ। ਉੱਪਰ ਦੇਖੋ, ਉੱਪਰ ਮੇਰੇ ਵੱਲ ਦੇਖਿਓ ਮੈਕਸ। ਹੈਲੋ, ਨਹੀਂ ਦੇਖਣਾ? ਹੋਏ ਫਰੈਂਡਸ ਕੀ ਬੋਲਦੇ ਪਏ, ਕਹਿੰਦੇ ਕਿ ਮੈਕਸ ਤੇ ਕਾਈਟ ਨੂੰ ਫਾੜ ਹੀ ਦਿੰਦਾ ਆ। ਦੇਖੋ, ਉੱਪਰ ਕਰਿਓ ਜਰਾ, ਇੱਕੋ ਮਿੰਟ, ਇੱਕੋ ਮਿੰਟ। ਇਹ ਆ ਦੇਖੋ, ਆ ਦੇਖੋ। ਹਾਏ, ਮੈਂ ਸਗੋਂ ਕਾਈਟ ਬਚਾ ਕੇ ਰੱਖੀ ਸੀਗੀ ਕਿ ਮੈਕਸ ਖੇਡੂ। ਆ ਖੇਡਾਂ ਜੀ, ਆ ਖੇਡਾਂ ਜੀ। ਇਹ ਹੁਣ ਤੇਰੇ ਮੂੰਹ 'ਚ ਵੱਜ ਜਾਣਾ, ਦੇਖੀਂ। ਹਾਏ ਪੁੱਤੂ, ਇੰਨਾ ਗੁੱਸਾ ਕਿਹੜੀ ਚੀਜ਼ ਤੇ ਚੜ੍ਹ ਜਾਂਦਾ ਤੈਨੂੰ, ਕਾਈਟ ਤੇ? ਦੇਖੋ, ਗਲਤ ਗੱਲ ਆ ਨਾ। ਇੱਕ ਦਿਨ ਇਹਨੇ ਇਦਾਂ ਹੀ ਨਾ ਬੈੱਡ ਦੇ ਉੱਪਰ ਅੰਦਰ ਬੈਠ ਕੇ ਕਾਈਟ ਪੂਰੀ ਫਾੜ ਦਿੱਤੀ ਸੀ। ਇੱਧਰ ਕਰ ਸ਼ਰਟ, ਨੀਚੇ ਜਿਹੜੀ ਸ਼ਰਟ ਪਈ ਇੱਕ, ਉਹਨੂੰ ਸਹੀ ਕਰੀਏ। ਦੇਖੋ ਕਿੱਧਰ ਨੂੰ ਗਈ ਆ। ਦੇਖੋ, ਇਹ ਬਹੁਤ ਸੋਹਣਾ ਕੰਮ ਕਰ ਰਿਹਾ ਪਈ ਮੈਕਸ। ਹੋਏ, ਹੁਣ ਪਟਾਕਾ ਚੱਲੇਗਾ, ਹੁਣ ਦੇਖੀਂ। ਮੈਕਸ ਨੇ ਆ ਦੇਖੋ ਕਾਈਟ ਸਾਰੀ ਫਾੜ ਦਿੱਤੀ ਹੋਈ ਆ। ਹਾਏ ਹਾਏ, ਹੁਣ ਤੇ ਪਟਾਕਾ ਪੱਕਾ ਚੱਲੇਗਾ। ਆ ਕੀ ਬਣਾ ਤਾ ਕਾਈਟਸ ਦਾ? ਹਾਏ, ਕਾਈਟ ਦੇਖ ਕੀ ਬਣਾਈ ਆ ਬਾਬੂ ਨੇ। ਦੇਖੋ, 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 ਕੋਈ ਸ਼ਰਮ ਨਹੀਂ ਆਂਦੀ ਵੀ ਮੈਂ ਕਿਹੜੇ ਕੰਮ ਕਰਦਾ। ਮੂੰਹ 'ਚ ਲੱਗ ਜਾਣਾ, ਦੇਖੀਂ ਤੀਲਾ। ਨੋ ਪੁੱਤੂ, ਨੋ, ਨੋ, ਤੂੰ ਗੋ, ਵੈਰੀ ਗੁੱਡ। ਬਸ, ਪਰ ਇਹ ਗੰਦੇ ਕੰਮ ਆ ਪੁੱਤੂ, ਸੋਹਣੇ ਕੰਮ ਨਹੀਂ ਹੈਗੇ। ਆ ਕੀ ਕੰਮ ਆ ਤੇਰੇ ਭਲਾ ਮੈਨੂੰ ਦੱਸੋ? ਛੱਤ ਤੇ ਇਸ ਕੰਮ ਲਈ ਆਨਾ ਵਾ? ਚਲੋ ਜੀ, ਦੇਖੋ ਕਿੱਡੇ ਤਰੀਕੇ ਦੇ ਨਾਲ ਸਿਆਣਿਆਂ ਵਾਂਗੂ ਫੜ ਫੜ ਕੇ ਅਗਲੇ ਨੂੰ, ਉਹਨੂੰ ਤੋੜ ਰਿਹਾ, ਤੀਲਾ ਤੀਲਾ ਸਾਰਾ ਐ ਕਰ ਦੇਣਾ ਇਹਨੇ। ਹੋਰ ਕਾਈਟ ਲੈਣੀ ਹੋਰ? ਜਿਹੜੀਆਂ ਨਿਊ ਸਾਡੇ ਘਰ ਫਰੈਂਡਸ ਕਾਈਟ ਪਈਆਂ ਨਾ, ਵੀ ਲੋਹੜੀ ਦਾ ਕਰਕੇ ਲੈ ਕੇ ਆਏ ਆ, ਉਹਨਾਂ ਨੂੰ ਨਹੀਂ ਇਹ ਫੜਦਾ। ਬਸ ਇਹਨਾਂ ਨੂੰ ਫੜਨਾ, ਜਿਨ੍ਹਾਂ ਨੂੰ ਡੋਰਾ ਪਈ ਹੁੰਦੀ ਹੈ ਨਾ, ਉਹਨਾਂ ਦੇ ਨਾਲ ਇਹ ਖੇਲਦਾ ਆ। ਪੁੱਤੂ ਦੇਖੋ ਕਿੰਨਾ ਤੂੰ ਜ਼ਬਰਦਸਤ ਲੱਗਿਆ ਆ ਤੇ ਇਹ ਲੱਗ ਜਾਣਾ। ਲਿਆਓ ਸੁੱਟ ਦਈਏ ਇਹਨੂੰ, ਪਿੱਛੇ ਸੁੱਟ ਦਈਏ। ਚਲੋ, ਚਲੋ, ਲਿਆਓ, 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 ਸੁੱਟੀਏ। ਬਸ ਨਹੀਂ, ਮਰਜ਼ੀ ਦਾ ਮਾਲਕ ਆ ਨਾ, ਵੀ ਜੋ ਮੇਰੇ ਮਨ ਚ ਆਇਆ ਮੈਂ ਉਹੀ ਕਰਨਾ ਆ।